ਵਿੱਚ ਆਪਾਂ ਗੱਲ ਕਰਦੇ ਹਾਂ ਪੰਜਾਬ ਇੰਡਸਟਰੀ ਦੇ ਟੋਪ 10 ਸਿੰਗਰਾਂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਇੰਡਸਟਰੀ ਨੇ ਅੱਜ ਕੱਲ੍ਹ ਥਾਂ ਥਾਂ 'ਤੇ ਆਪਦਾ ਨਾਮ ਬਣਾਇਆ ਹੋਇਆ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਛਾਈ ਹੋਈ ਆ। ਚਾਹੇ ਕੋਈ ਬਾਲੀਵੁੱਡ ਫਿਲਮ ਹੋਵੇ, ਚਾਹੇ ਕੋਈ ਬਾਲੀਵੁੱਡ ਰੈਪ ਹੋਵੇ, ਕੁਝ ਵੀ ਹੋਵੇ, ਉਹਦੇ ਵਿੱਚ ਪੰਜਾਬੀ ਇੰਡਸਟਰੀ ਦੇ ਬਿਨਾਂ ਸੌਂਗ ਤੋਂ ਤੜਕਾ ਲੱਗਦਾ ਹੀ ਨਹੀਂ। ਚਲੋ ਆਪਾਂ ਗੱਲ ਕਰਦੇ ਹਾਂ ਬਾਲੀਵੁੱਡ ਦੇ 10 ਸਿੰਗਰਾਂ ਬਾਰੇ। ਸਭ ਤੋਂ ਪਹਿਲੇ ਨੰਬਰ 'ਤੇ ਨੇ ਜਿਹੜੇ ਨੇ, ਉਹ ਨੇ ਸਿੱਧੂ ਮੂਸੇਵਾਲਾ। ਦੂਜੇ ਨੰਬਰ 'ਤੇ ਨੇ ਕਰਨ ਔਜਲਾ। ਤੀਜੇ ਨੰਬਰ ਦੀ ਗੱਲ ਕਰੀਏ ਤਾਂ ਨੇ ਗੁਰਦਾਸ ਮਾਨ। ਚੌਥੇ ਨੰਬਰ ਦੀ ਗੱਲ ਕਰਦੇ ਹਾਂ ਆਪਾਂ, ਉਹ ਨੇ ਬੱਬੂ ਮਾਨ। ਪੰਜਵੇਂ ਨੰਬਰ ਦੀ ਗੱਲ ਕਰਦੇ ਹਾਂ, ਉਹ ਨੇ ਦਲਜੀਤ ਦੋਸਾਂਝ। ਛੇਵੇਂ ਨੰਬਰ ਦੀ ਗੱਲ ਕਰਦੇ ਹਾਂ ਤੇ ਉਹ ਨੇ ਸ਼ੈਰੀ ਮਾਨ। ਸੱਤਵੇਂ ਨੰਬਰ ਦੀ ਗੱਲ ਕਰਦੇ ਹਾਂ, ਉਹ ਹੈ ਗੁਰੂ ਰੰਧਾਵਾ। ਅੱਠਵੇਂ ਨੰਬਰ ਦੀ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਨੇ ਰਣਜੀਤ ਬਾਵਾ ਜੀ। ਨੌਵੇਂ ਨੰਬਰ ਦੀ ਜੇ ਆਪਾਂ ਗੱਲ ਕਰੀਏ, ਆਪਣੇ ਕੋਲ ਨੇ ਜੱਸੀ ਗਿੱਲ। 10ਵੇਂ ਨੰਬਰ ਦੀ ਜੇ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਨੇ ਸਿੰਗਾ। ਇਹ ਇੱਕ ਰਿਪੋਰਟ ਦੇ ਮੁਤਾਬਿਕ ਸੀ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ। ਧੰਨਵਾਦ ਜੀ।